ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ। ਤੇ ਆਪਣੇ ਕੋਲੇ ਕੱਲ੍ਹ ਕ੍ਰਿਸ਼ੀ ਵਿਗਿਆਨ ਦੇ ਡਾਕਟਰ ਸਾਹਿਬ ਪਹੁੰਚੇ ਸੀ ਤੇ ਆਪਾਂ ਨੂੰ ਉਹ ਸਬਜ਼ੀਆਂ ਦੇ ਬੀਜ ਸਾਰੇ ਦੇ ਕੇ ਗਏ ਸੀ ਤੇ ਅੱਜ ਆਪਾਂ ਉਹ ਬੀਜ ਸਾਰੇ ਲਾਉਣੇ ਆ। ਤੇ ਇੱਕ ਮਸ਼ੀਨ ਜਿਹੜੀ ਬਾਬਿਆਂ ਦੀ ਖੁੱਭੀ ਸੀ ਤੇ ਉਹ ਵੀ ਕੱਲ੍ਹ ਕੱਢੀ ਆ ਬੜੇ ਜ਼ੋਰਾਂ ਨਾਲ, ਹੁਣ ਕੱਢ ਕੇ ਉਹ ਅੱਜ ਉਹ ਏਜੰਸੀ ਵਿੱਚ ਲੈ ਕੇ ਜਾਣਗੇ ਤੇ ਆਪਾਂ ਤੁਹਾਨੂੰ ਵਿਖਾਉਣੇ ਆ, ਬੀਜ ਲਾਉਣੇ ਆ ਅੱਜ। ਥਾਂ ਥਾਂ ਜਿਹੜਾ ਬੰਦੇ ਆਪਣੇ ਬਣਾਉਂਦੇ ਆ ਬੀਜ ਜਿਹੜਾ ਉਹਦੇ ਵਿੱਚੋਂ ਕੀ ਕੀ ਨਿਕਲਦਾ, ਆਪਾਂ ਵੇਖਦੇ ਹਾਂ ਉਹਨੂੰ ਖੋਲ੍ਹ ਕੇ ਪੈਕਟ ਨੂੰ। ਕੱਲ੍ਹ ਦਾ ਗੱਡੀ 'ਚ ਹੀ ਪਿਆ ਉਹ। ਇਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ। ਇਹ ਮਟਰ, ਪਾਲਕ, ਮੇਥਾ, ਮੇਥੀ ਤੇ ਸਾਗ, ਗਾਜਰਾਂ, ਮੂਲੀ, ਸ਼ਲਗਮ, ਧਨੀਆ, ਬਰੋਕਲੀ, ਸਾਰੀਆਂ ਸਬਜ਼ੀਆਂ ਜਿਹੜੇ ਇਹਦੇ ਵਿੱਚ ਬੀਜ ਆ, ਸਿਆਲ ਦੀਆਂ ਸਬਜ਼ੀਆਂ ਸਾਰੀਆਂ। ਤੇ ਆਪਾਂ ਅੱਜ ਲਾਉਣੇ ਇਹਨਾਂ ਨੂੰ। ਪਊਆ ਪਰਲਾ ਥਾਂ ਵੀ ਗੋਡਣਾ ਪੈਣਾ ਤੁਹਾਨੂੰ। ਇਹ ਫਿਰ ਲੱਗਣੀ ਸਬਜ਼ੀ ਸਾਰੀ। ਤੇ ਅੱਜ ਥਾਂ ਬਣਾਉਂਦੇ ਆ ਬੰਦੇ। ਬਾਕੀ ਬੀਜ ਆਪਾਂ ਆਪਣੇ ਸੁਲਤਾਨਪੁਰ ਤੋਂ ਲਿਆਵਾਂਗੇ। ਇਹ ਸਿਰਫ ਆਪਾਂ ਟਰਾਇਲ ਵਾਸਤੇ ਦੇ ਕੇ ਗਏ ਸੀ ਤੇ ਆਪਾਂ ਇਹਨਾਂ ਦਾ ਟਰਾਇਲ ਅੱਜ ਲਾਉਣੇ ਆ। ਚੈੱਕ ਕਰਦੇ ਕਿ ਕੀ ਦੱਸਦੇ, ਫਿਰ ਉਹਨਾਂ ਨੂੰ ਆਪਾਂ ਦੱਸਾਂਗੇ। ਆਪਾਂ ਬੀਜ ਅੱਜ ਲਾ ਦੇਣੇ ਸਾਰੇ। ਉਹ ਮੇਥੀ ਯਾਰ ਉੱਗੀ ਨਹੀਂ ਯਾਰ, ਉਹ ਤੂੰ ਕਹਿੰਦਾ ਉੱਗ ਪਈ ਆ। ਹਾਂ ਬਾਊ, ਮੇਥੀ ਉੱਗ ਪਈ ਮੇਥੀ? ਅੱਛਾ, ਮੇਥਰੇ ਉੱਗ ਗਏ ਆ। ਵਿਰਲੇ ਜਿਹੇ ਉੱਗੇ ਵੀ ਯਾਰ, ਵਿਰਲੇ ਵਿਰਲੇ ਜਿਹੇ ਕਦੋਂ ਉੱਗੇ ਆ? ਕਿੰਨੂ ਕਿੰਨੂ ਕਿੰਨਾ ਫਲ ਪਿਆ ਜੋ ਬੂਟੇ ਨੇ ਰੱਖੀ, ਵਾਹਿਗੁਰੂ ਦੀ ਮਿਹਰ ਨਾਲ। ਹਲਦੀ ਵੀ ਆਪਾਂ ਸਾਰੀ ਘਰ ਦੀ, ਮੰਨ ਲਓ ਆਏ ਸਾਲ ਹੀ ਆਪਾਂ ਹਲਦੀ ਘਰ ਦੀ ਵਰਤਦੇ ਹਾਂ, ਬਾਹਰੋਂ ਹਲਦੀ ਨਹੀਂ ਕਿਤੇ ਆਪਾਂ ਲਈ। ਪਾ ਕੇ ਮਸ਼ੀਨ 'ਚ ਤੇਲ, ਹੁਣ ਡਰਮ ਤੇਲ ਦਾ ਪਾਤਾ ਇਹ 'ਚ, ਹੁਣ ਇਹਨੂੰ ਲੈ ਕੇ ਜਾਂਦੇ ਹਾਂ ਬੰਨ 'ਤੇ। ਇਹ ਆਪਣੇ ਬਾਈਆਂ ਦਾ ਤੋੜਾ ਜਿਹੜਾ ਸੀ ਉਹ ਬੰਨਣ ਆਈ ਮਸ਼ੀਨ ਤੇ ਉਹ ਵੱਜਾ ਨਹੀਂ, ਕਿਉਂਕਿ ਉੱਥੇ ਜੇ ਚਿੱਕੜ ਖੁੱਬਾ ਬਹੁਤ ਜ਼ਿਆਦਾ ਸੀ ਤੇ ਉੱਦਾਂ ਹੀ ਰਾਹ ਚਾਲੂ ਕਰਤਾ ਇੱਕ ਵਾਰੀ, ਮੰਨ ਲਓ ਚਿੱਕੜ ਪਾਸੇ ਕਰਕੇ। ਹੁਣ ਡਰਮ ਤੇਲ ਦਾ ਪਾ ਕੇ ਇਹ 'ਚ ਤੇ ਇਹਨੂੰ ਕਰਦੇ ਹਾਂ ਉੱਥੇ ਦਰਿਆ 'ਤੇ।
ਰਾਤ ਟਰਾਲਾ ਖੋ ਗਿਆ ਫੇਰ ਤੇ ਹੁਣ ਦੁਬਾਰਾ ਕੱਢਿਆ ਆ ਕੇ ਦੁਬਾਰਾ ਮਸ਼ੀਨਾਂ ਨਾਲ ਫੇਰ ਇਹਨੂੰ ਹੁਣ ਜਿਹੜੀ ਮਸ਼ੀਨ ਆ ਅੱਜ ਇਹ- ਇਹਨੂੰ ਹੁਣ ਟਰੈਕਟਰ ਪਿੱਛੇ ਪਾ ਕੇ ਟਰਾਲੇ ਨੂੰ ਚੰਡੀਗੜ੍ਹ ਲਿਜਾਇਆ ਜਾਣਾ ਵਾ। ਚੱਲ।
ਪਾਣੀ ਲੈਣ ਚੱਲਿਆ ਮੈਂ, ਉਹਨਾਂ ਭਰਨਾ ਦਿੱਤਾ ਤੇ ਗੱਲ ਮੇਰੀ ਕਹਿੰਦਾ ਕਰ ਜਾ ਕੇ। ਆਹੋ, ਮੈਨੂੰ ਮੈਂ ਨੰਬਰ ਲੈ ਚੱਲੀਏ, ਮੁੜ ਕੇ ਕਿੰਨਾ ਨਾ ਮੈਨੂੰ ਨਾਲ ਹੀ ਹੈ
ਇਹ ਵੀਰ ਜਲੰਧਰ ਤੋਂ ਮਿੱਟੀ ਦੀ ਸੇਵਾ ਲੈ ਕੇ ਪਹੁੰਚੇ ਆ। ਗਿਆਰਾਂ ਟਰੈਕਟਰ ਵੀਰਾਂ ਨੇ ਪਹੁੰਚੇ ਲੈ ਕੇ ਆਪਣੇ ਕੋਲ ਮਿੱਟੀ ਦੇ।
ਏਦਾਂ ਜੀ ਜਦੋਂ ਅਸੀਂ
ਤਨਖਾਹ ਜਿਹੜੀ ਜਦੋਂ ਬੁੱਢੇ ਦਰਿਆ ਤੇ ਸ਼ੁਰੂ ਕੀਤਾ ਉਦੋਂ ਅੱਠ ਕੁ ਲੱਖ ਸੀ ਸਾਡੇ ਕੋਲ, ਸਾਰਾ ਲਾਤਾ। ਪਿਛਲੀ ਵਾਰੀ ਜਦੋਂ ਟੁੱਟਾ ਸੀ ਉਦੋਂ ਮਸ਼ੀਨ ਲਈ ਸੀਗੀ, ਉਹਦੀ ਕਿਸ਼ਤਾਂ ਤਾਰਦੇ ਆ। ਆਹ ਮ- ਇੱਕ ਮਸ਼ੀਨ ਇੱਥੇ ਤੁਹਾਡੇ ਕੋਲ ਉਹੀ ਆ?
ਹਾਂਜੀ, ਉਹੀ।
ਤੇ ਅਹ, ਇੱਕ ਹੁਣ ਉੱਥੇ ਬੁੱਢੇ ਦਰਿਆ ਤੇ ਹੋਰ ਲਈ, ਉਹਦੀ ਉਹ ਨਾਲ ਕਿਸ਼ਤਾਂ ਤਾਰੀ ਨੇ ਜਿੰਨੇ ਕਿ ਸਾਡੇ ਕੋਲ ਹੁੰਦੇ ਆ। ਅਸੀਂ ਉਹ-
ਤਿੰਨ ਸਾਨੂੰ ਅਗਰ ਵੋਟ ਲੈ ਕੇ ਦਿੱਤੇ ਜੀ। ਅੱਛਾ ਜੀ। ਜਿਹੜੇ ਸਾਢੇ ਤਿੰਨ ਤਿੰਨ ਲੱਖ ਦੇ ਆਏ ਆ।
ਅਹ, ਨਹੀਂ, ਸਾਢੇ ਚਾਰ ਲੱਖ।
ਸਾਡੇ ਸਾਡੇ ਬੰਦੇ ਕਰਮ ਵਾਲੇ ਬਾਬਾ ਜੀ, ਜਿੱਦਣ ਪਹਿਲਾਂ ਆਏ ਸੀ ਉਦਣ ਧਾਮੀ ਸਾਹਿਬ ਆਏ ਸੀ।
ਹਾਂਜੀ।
ਤੇ ਸਾਨੂੰ ਮਿਲੇ ਉਦਣ।
ਉਦੋਂ ਪਤਾ ਆਏ ਤਾਂ ਸਾਹਮਣੇ।
ਤੇ ਅੱਜ ਮਹਾਂਪੁਰਸ਼ਾਂ ਦੇ ਦਰਸ਼ਨ ਹੋ ਗਏ ਜੀ। ਚਲੋ ਗੁਰੂ ਕਿਰਪਾ ਕਰੇ ਜੀ।
ਬੜੇ ਵਧੀਆ। ਭਾਗਾ ਤੁਸੀਂ ਆ ਜਿਹੜਾ ਆ ਜਿਹੜੀ ਸ- ਮਿੱਟੀ ਮੁੱਟੀ ਤਾਂ ਵੱਖਰੀ ਗੱਲ ਆ, ਜਿਹੜੀ ਤੁਹਾਡੀ ਸਾਂਝ ਬਣਦੀ ਹੈ ਨਾ, ਇਹ ਵੱਡੀ ਗੱਲ ਆ।
ਹਾਂਜੀ।
ਇੱਕ ਦੁੱਖ ਦੇ ਵੇਲੇ ਕਿਸੇ ਦੇ ਨਾਲ ਖੜੇ ਹੋਣਾ। ਸੋ ਇਹਨਾਂ ਨੂੰ ਅੱਗੇ
ਦੇਖੋ ਇਹ ਤੰਗੀ ਵੀ ਦਿੰਦਾ ਤੇ ਇੱਕ ਸਾਂਝ ਵੀ ਵਧਾ ਜਾਂਦਾ।
ਹਾਂ, ਸਾ- ਸਾਂਝ ਵੱਡੀ ਗੱਲ ਆ।
ਹਾਂਜੀ।
ਤੰਗੀ ਵਾਲਾ ਜੋ ਬਹੁਤ ਨਿਕਲ ਜਾਂਦੀ ਆ ਜਿਹੜੀ ਨਹੀਂ। ਉੱਥੇ ਵੀ ਦੇਖਿਆ, ਹਰਿਆਣੇ ਤੋਂ ਆਏ ਆ, ਉਹਨਾਂ ਦੇ ਕਹਿੰਦੇ ਪੂਰਾ ਬਾਬਾ ਜੀ ਮਹੀਨਾ ਲਾ ਕੇ ਜਾਣਾ। ਟਰੈਕਟਰ ਲੈ ਕੇ ਆਏ ਆ, ਨਾਲ ਚੌਦਾਂ ਟਰਾਲੀਆਂ ਉਹ ਉਹਦੀਆਂ ਅਹ, ਲੈ ਕੇ ਆਏ ਉਹਦੀਆਂ ਤੂੜੀ ਦੀਆਂ।
ਠੀਕ ਹੈ।
ਦੋ।
ਬਾਬੇ ਸਾਡੇ ਪਾਲ ਸਿੰਘ ਨਹੀਂ ਦੀਦੇ ਕਿਤੇ ਅੱਜ।
ਆਹ ਉੱਥੇ ਰਹਿ ਗਿਆ ਸੁਲਤਾਨਪੁਰ।
ਅੱਛਾ ਜੀ,
ਉਹ
ਸਰਪੰਚ ਸਾਹਿਬ ਬੈਠੋ ਜੀ।
ਚਾਰ ਤਰੀਕ ਦੀ ਮੀਟਿੰਗ ਸੀਗੀ।
ਇੱਥੇ ਆ ਜਾ ਬਾਬਾ ਜੀ।
ਬਾਬਿਆਂ ਨਾਲ ਫੋਟੋ ਕਰਾਉਣੀ ਆ ਖੜੇ ਹੋ ਕੇ।
ਠੀਕ
ਠੀਕ ਹੈ ਜੀ, ਇੱਥੇ ਹੀ ਹੈ ਜੀ।
ਪੂਰਾ ਜੀ ਕਰੋ।
ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਵਾਲੇ ਹੁਣ ਆਪਣੇ ਬੰਨ ਤੇ ਅੱਜ ਜਿਹੜਾ ਜਿਹੜਾ ਮਾਰਨ ਵਾਸਤੇ ਅੱਜ ਪਹੁੰਚੇ ਆ। ਤੇ ਅੱਜ ਬਹੁਤ ਹੀ ਦੂਰੋਂ ਦੂਰੋਂ ਸੰਗਤਾਂ ਸੇਵਾਵਾਂ ਲੈ ਕੇ ਪਹੁੰਚੀਆਂ ਪਿੰਡ ਆਪਣੇ। ਕੀ ਹੋ ਗਿਆ?
ਉਹ ਵੀ ਬਹਿ ਉਦਾਂ ਹੀ ਹੈ ਜਿੱਦਾਂ ਉਹ ਪੁਰਾਣੀ ਸੀ।
ਹਾਂਜੀ ਹਾਂਜੀ।
ਇੱਥੇ ਹੁਣ ਸੰਗਤਾਂ ਜਿਹੜਾ ਬੰਨ ਢਹਿ ਗਿਆ ਸੀ, ਇਹਨੂੰ ਕਰੇਟ ਲਾ ਲਾ ਕੇ ਹੁਣ ਢਾਹ ਜਿਹੜੀ ਪਰੇ ਨੂੰ ਕਰਨ ਦਾ ਤੇ ਫਿਰ ਇਹਨੂੰ ਬੰਨ ਨੂੰ ਬੰਨ੍ਹਾਂਗੇ, ਉਹ ਬੰਨ ਬੰਨ ਕੇ ਫਿਰ ਆਹ ਬੰਨ ਦੀ ਜਿਹੜੀ ਸੇਵਾ ਸ਼ੁਰੂ ਹੋ ਜਾਣੀ ਆ। ਆਪਣੇ ਕਾਲੂ ਬਾਦਸ਼ਾਹ, ਦੱਸੋ ਤੁਸੀਂ ਕੋਈ ਵਿਚਾਰ ਦੋ।
ਵਾਹਿਗੁਰੂ ਜੀ ਕਾ ਖਾਲਸਾ।
ਮਸ਼ੀਨ ਫੇਰ ਦੁਬਾਰਾ ਉਹਨੂੰ ਬੰਨ ਨਹੀਂ ਬੰਨਣਾ ਲਾਉਣੀ ਉਹਨੂੰ।
ਤੁਹਾਡਾ ਬੰਨ ਬੰਨ ਕੇ ਦਊਗਾ ਤੁਹਾਨੂੰ ਸਹੀ ਤਰ੍ਹਾਂ।
ਇਹ ਆਪਾਂ ਨੂੰ ਬੰਨ ਬੰਨ ਤੇ ਨਾ ਸੇਵਾ ਕਰਦੇ ਦੇ ਨਾਲ ਨਾਲ ਆਪਾਂ ਨੂੰ ਜਿਹੜੇ ਆਪਾਂ ਨੂੰ ਸਰਕਾਰ ਵੱਲੋਂ ਦੋ ਆਪਾਂ ਨੂੰ ਬਾਡੀਗਾਰਡ ਜਿਹੜੇ ਮੁਹੱਈਆ ਕਰਾ ਮੁਹੱਈਆ ਕਰਾਏ ਗਏ ਨਾਲ ਪੱਕੇ ਆਪਾਂ ਨੂੰ। ਇੱਥੇ ਕੋਈ ਖਤਰਾ ਬਹੁਤ ਜ਼ਿਆਦਾ ਇੱਥੇ, ਤੇ ਜਿਹੜੇ ਆਪਣੇ ਦੋ ਵੀਰ ਆਪਾਂ ਨੂੰ ਪੱਕੇ ਦੇ ਦਿੱਤੇ ਨਾਲ।
ਇੱਥੇ ਇੱਥੇ ਸਾਨੂੰ ਬਹੁਤ ਜ਼ਿਆਦਾ ਖਤਰਾ ਹੋ ਗਿਆ। ਜਿਹੜੇ ਗਾੜੀ ਕਹਿੰਦੇ ਵੀ ਬੰਦੇ ਲੱਗੇ ਆ ਨਾ, ਉਹਨਾਂ ਨੂੰ ਜ਼ਿਆਦਾ ਖਤਰਾ ਹੋ ਗਿਆ ਵੀ ਆਪਦੀ ਮਰਜ਼ੀ ਨਾਲ ਬੰਨ ਲਾਈ ਜਾਂਦੇ ਆ। ਹੁਣ ਪੱਕੇ ਦੋ ਦੇ ਦਿੱਤੇ ਸਿੰਘ ਆਪਾਂ ਨੂੰ ਬਾਬਿਆਂ ਨੇ ਸਟੇਨ ਕਰਨ ਵਾਲੇ।
ਨਾਲ ਨੋਵਾ ਗੱਡੀ ਤੇ ਨਾਲ ਦੋ ਗੰਨਾਂ।
ਹਾਂ।
ਆ ਗਈ ਆ ਗਈ ਆ ਗਈ ਆ ਗਈ ਆ ਗਈ ਓਏ ਆ ਗਈ।
ਅੱਜ ਟਰਾਲੀਆਂ ਲਾਈਆਂ ਨਾਲ ਮਿੱਟੀ ਪਾਉਣ ਵਾਸਤੇ ਕਿਰਾਏ ਤੇ। ਬਾਬੇ ਦੀ ਮਸ਼ੀਨ ਜਿਹੜੀ ਉਹ ਲਾ ਦਿੱਤੀ ਆਪਾਂ। ਇਹ ਹੁਣ ਸੁਲਤਾਨਪੁਰ ਲੋਧੀ ਬਾਬਿਆਂ ਦੇ ਡੇਰੇ ਤੇ ਇਹਨੂੰ ਛੱਡ ਕੇ ਆਉਂਦੇ ਮਸ਼ੀਨ ਨੂੰ, ਫਿਰ ਉਸ ਤੋਂ ਬਾਅਦ ਚੰਡੀਗੜ੍ਹ ਲੈ ਕੇ ਜਾਵਾਂਗੇ ਇਹਨੂੰ।